Khanna-ਪੁਲਿਸ ਨੇ ਦੋ ਅਜਿਹੇ ਠੱਗੀ ਮਾਰਨ ਵਾਲੇ ਗੈਂਗ ਦੇ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ATM ਰਾਹੀਂ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਸਨ। ਇਹਨਾਂ ਕੋਲੋਂ ਬੜੀ ਤਾਦਾਦ ਦੇ ਵਿੱਚ ATM card ਸਣੇ ਮਸ਼ੀਨ ਦੇ ਵਿੱਚੋਂ ਨੋਟ ਕੱਢਣ ਵਾਲੇ ਔਜ਼ਾਰ, ਨਕਦੀ ਅਤੇ ATM decode ਕਰਨ ਵਾਲੀ ਮਸ਼ੀਨ ਵੀ ਬਰਾਮਦ ਕੀਤੀ ਗਈ ਹੈ। ਇਸ ਗੈਂਗ ਦੇ ਵਿੱਚ ਇੱਕ NIT ਤੋਂ ਬੀਟੈਕ ਦੀ ਡਿਗਰੀ ਹਾਸਲ ਕਰ ਚੁੱਕਾ ਹੈ ਅਤੇ ਇੱਕ ਬੀਕਾਮ ਕਰ ਚੁੱਕਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਤਾਬਕ ਹੁਣ ਤੱਕ ਇਹ ਗੈਂਗ 6 ਕਰੋੜ ਤੋਂ ਜ਼ਿਆਦਾ ਦੀ ਠੱਗੀ ਕਰ ਚੁੱਕਾ ਹੈ ਅਤੇ ਪੁਲਿਸ ਦੇ ਵੱਲੋਂ ਇਹਨਾਂ ਦੇ ਹੋਰ ਸਾਥੀਆਂ ਦੀ ਭਾਲ ਕਰਨ ਦੇ ਨਾਲ-ਨਾਲ ਇਹਨਾਂ ਦੀ ਜਾਇਦਾਦ ਵੀ ਅਟੈਚ ਕਰਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
Khanna-ਪੁਲਿਸ ਨੇ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਇੱਕ ਵੱਡੀ ਕਾਰਵਾਈ ਕਰਦੇ ਹੋਏ ਦੋ ATM ਜਿਹੜੇ ਗੈਂਗ ਸੀਗੇ ਉਹਨਾਂ ਨੂੰ ਫੜਿਆ ਹੈ, ਜਿਹਦੇ ਵਿੱਚ ਸਾਨੂੰ ਲਗਭਗ ਅਸੀਂ 7 ਬੰਦੇ ਅਰੈਸਟ ਕੀਤੇ ਨੇ ਦੋ ਕੇਸਿਸ ਦੇ ਵਿੱਚ, FIR number 178, 179 city 2 ਦੀਆਂ ਹੈ। ਇਹਦੇ 'ਚ ਇਹ ਹੈ, ਇਹ 'ਚ ਦੋ ਡਿਫਰੈਂਟ ਤਰ੍ਹਾਂ ਦੀਆਂ ਮੋਡਸ ਆਪਰੈਂਡੀ ਸੀਗੀਆਂ ਗੈਂਗ ਦੀਆਂ। ਇਹ ਪਹਿਲੇ ਗੈਂਗ ਦੀ ਗੱਲ ਕਰਦੇ ਹਾਂ। ਜਿਹੜਾ ਪਹਿਲਾ ਗੈਂਗ ਸੀਗਾ ਅਸੀਂ ਫੜਿਆ, ਉਹਦੇ 'ਚ ਇਹ ਸੀਗਾ ਵੀ ਇਹਨਾਂ ਨੇ ਘੱਟੋ ਘੱਟ ਨਹੀਂ ਤਾਂ 6 ਕਰੋੜ ਦਾ ਇਹਨਾਂ ਨੇ ਘਪਲਾ ਕੀਤਾ ਹੋਇਆ, ਜਿਹਦੇ 'ਚੋਂ ਅਸੀਂ ਇਹਨਾਂ ਦੀ ਘੱਟੋ ਘੱਟ ਨਹੀਂ ਤਾਂ 2.5 ਕਰੋੜ ਦੀ ਪ੍ਰਾਪਰਟੀ ਆਇਡੈਂਟੀਫਾਈ ਕਰ ਲਈ ਹੈ, ਜਿਹੜੀ ਅਸੀਂ ਅਟੈਚ ਕਰਾਵਾਂਗੇ। ਇਹ ਕੀ ਕਰਦੇ ਸੀਗੇ, ਇਹ ਪੰਜਾਬ ਆਪਣਾ ਹਰਿਆਣਾ, ਯੂਪੀ, ਕੇਰਲ, ਮਹਾਰਾਸ਼ਟਰ, ਗੋਆ, ਉੱਥੇ ਜਾ ਕੇ ATM ਦੇ ਨਾਲ ਛੇੜਛਾੜ ਕਰਕੇ, ATM ਦੇ ਬਟਨ ਬੰਦ ਕਰਕੇ, ਉਹਨਾਂ ਨੂੰ ਹੈਂਗ ਕਰਕੇ ਉਹਨਾਂ ਦੇ ਵਿੱਚੋਂ ਪੈਸੇ ਕਢਵਾਉਂਦੇ ਸੀਗੇ। ਇਹਨਾਂ ਦੀ ਮੋਡਸ ਆਪਰੈਂਡੀ ਸੀਗਾ ਜੋ ਅਸੀਂ ਇਨ ਡਿਟੇਲ ਡਿਸਕਸ ਨਹੀਂ ਕਰ ਸਕਦੇ, ਕਿਉਂਕਿ ਉਹ ਸੁਸਾਇਟੀ ਲਈ ਗਲਤ ਮੈਸੇਜ ਆਊਗਾ ਕਿ ਉਹ ਅੱਗੇ ਉਹ ਕਿਸੇ ਕੋਈ ਹੋਰ ਵੀ ਮੋਡਸ ਆਪਰੈਂਡੀ ਅਪਣਾ ਸਕਦਾ ਹੈ। ਇੱਕ ਇਹ ਸੀਗਾ। ਇੱਕ ਇਹਨਾਂ ਨੇ ਡਿਫਰੈਂਟ ਤਰ੍ਹਾਂ ਦਾ ਇੱਕ ਟੂਲ ਬਣਾਇਆ ਹੋਇਆ ਹੈ, ਜੋ ਕਿ ਆਹ ਹੈ ਟੂਲ। ਇਹਦੇ ਨਾਲ ਇਹ ਉਹਨੂੰ ਟੂਲ ਨੂੰ ਜਿਹੜਾ ਉਹਦਾ ATM ਹੁੰਦਾ ਹੈ, ਉਹਦੇ ਅੰਦਰ ਜਦੋਂ ਜਦੋਂ ਮਨੀ ਉਹ ਆਪਣਾ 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 ਪੈਸੇ ਬਾਹਰ ਕੱਢਦਾ ATM, ਉਹਦੇ ਵਿੱਚ ਉਹਨੂੰ ਫਸਾ ਦਿੰਦੇ ਸੀਗੇ ਅਤੇ ਉਹਦੇ ਨਾਲ ਪੈਸੇ ਕੱਢ ਲੈਂਦੇ ਸੀਗੇ। ਉਹ ATM ਦੇ ਵਿੱਚ ਆਪਣਾ ATM machine ਸੀ ਜਿਹੜੀ, ਉਹ ਸ਼ੋਅ ਨਹੀਂ ਕਰਦੀ ਸੀ ਵੀ ਪੈਸੇ ਨਿਕਲੇ ਆ। ਤਾਂ ਇਹਦੇ ਨਾਲ ਵੀ ਉਹਨਾਂ ਨੇ ਕਾਫੀ ਵੱਡੀਆਂ ਠੱਗੀਆਂ ਮਾਰੀਆਂ। ਅਤੇ ਇਹ ਜਿਹੜਾ ਗੈਂਗ ਸੀਗਾ, ਇਹ ਗੈਂਗ ਹੈਗਾ, ਇਹ 'ਚ ਤਿੰਨ ਮੁਲਜ਼ਮ ਨੇ। ਇੱਕ ਮੁਹੰਮਦ ਵਾਜਿਦ ਹੈ, ਇਹ ਹੈਗਾ ਆਪਣਾ ਹਰਿਆਣਾ ਦਾ, ਪਲਵਲ ਦਾ। ਇੱਕ ਅੱਬਾਸ ਹੈ, ਇਹ ਨੂੰਹ ਹਰਿਆਣਾ ਦਾ, ਨੂੰਹ ਜ਼ਿਲ੍ਹਾ ਹਰਿਆਣਾ ਦਾ। ਇੱਕ ਅਲਤਾਫ ਹੈ, ਇਹ ਵੀ ਹਰਿਆਣਾ ਦਾ ਹੈ। ਇਹਨਾਂ ਨੇ ਪੁੱਛ ਗਿੱਛ ਇਹ ਦੱਸਿਆ ਵੀ ਹਾਂ ਵੀ ਇਹਨਾਂ ਦਾ ਇੱਕ ਪਿੰਡ ਹੈ ਉੱਥੇ, ਪਿੰਡ ਦਾ ਨਾਮ ਸੀਗਾ ਇਹਨਾਂ ਦਾ ਗਾਗੋਟ, ਗਾਗੋਟ ਜ਼ਿਲ੍ਹਾ ਹੈਗਾ ਪਲਵਲ ਦੇ ਵਿੱਚ। ਇਹ ਸਾਰੇ ਦਾ ਸਾਰਾ ਪਿੰਡ ਹੀ ਇਹ ਕੰਮ ਕਰਦਾ ਹੈ। ਇਹ ਸਾਰੇ ਦਾ ਸਾਰਾ ਪਿੰਡ ਹੀ ATM ਦੇ ਨਾਲ fraud ਕਰਦਾ ਹੈ, ਜਾਂ ATM ਦੀ ਆਪਣੀ ਸਕਿਮਿੰਗ ਕਰਦੇ ਨੇ, ਉਹਨਾਂ ਨੂੰ ਕਲੋਨ ਕਰ ਲੈਂਦੇ ਨੇ, ਜਾਂ ਜਿਵੇਂ ਲੋਕੀ ਅਨਪੜ੍ਹ ਹੁੰਦੇ ਨੇ, ਉਹਨਾਂ ਦੀ ਮਦਦ ਕਰਨ ਦੇ ਬਹਾਨੇ ATM ਦੇ ਐਕਸਚੇਂਜ ਕਰ ਲੈਂਦੇ ਨੇ, ਉਹਨਾਂ ਦੇ ਪਿੰਨ ਇਹ ਉੱਥੋਂ ਚੋਰੀ ਕਰ ਲੈਂਦੇ ਨੇ ਅਤੇ ਬਾਅਦ 'ਚੋਂ ਉਹਨਾਂ ਤੋਂ ਪੈਸੇ ਕਢਵਾ ਲੈਂਦੇ ਨੇ। ਇਸ ਪਿੰਡ ਦਾ ਹਰ ਇੱਕ ਬੰਦਾ ਇਹ ਕੰਮ ਕਰਦਾ ਹੈ। ਅਤੇ ਇਹ ਜਿਵੇਂ ਜਮਤਾਰਾ ਤੁਸੀਂ ਦੇਖਿਆ ਹੋਊਗਾ, ਜਮਤਾਰਾ ਗੈਂਗ ਵਾਂਗੂ ਇਹ ਸਾਰਾ ਪਿੰਡ ਇਹ ਕੰਮ ਕਰ ਰਿਹਾ ਹੈ। ਅਤੇ ਅਸੀਂ ਇਹਦੇ 'ਚ ਕਾਫੀ ਬੰਦੇ ਅੱਗੇ ਆਇਡੈਂਟੀਫਾਈ ਕੀਤੇ ਆ। ਚਲੋ ਡਿਊ ਟੂ ਇਨਵੈਸਟੀਗੇਸ਼ਨ ਅਤੇ ਉਹਦੇ ਰੀਜ਼ਨ ਕਰਕੇ ਅਸੀਂ ਉਹ ਨਾਮ ਨਹੀਂ ਅੱਗੇ ਦੱਸ ਸਕਦੇ। ਅਤੇ ਇਹਦੇ ਸਾਨੂੰ ਲਗਭਗ 6 ਕਰੋੜ ਦੀ ਇਹਨਾਂ ਨੇ ਹਾਲੇ ਤੱਕ ਠੱਗੀ ਮੰਨੀ ਹੈ ਵੀ ਅਸੀਂ 6 ਕਰੋੜ ਰੁਪਇਆ ATM ਦੇ ਨਾਲ ਛੇੜਛਾੜ ਕਰਕੇ ਕੱਢ ਚੁੱਕੇ ਹਾਂ।
ਤੇ ਕਿੰਨੇ ਮੈਂਬਰ ਨੇ ਜੀ ਗੈਂਗ ਦੇ?
ਇਹਦੇ ਗੈਂਗ ਦੇ ਅਸੀਂ 3 ਮੈਂਬਰ ਅਰੈਸਟ ਕੀਤੇ ਨੇ, ਬਾਕੀ ਹਲੇ 4 ਤੋਂ 5 ਮੈਂਬਰ ਹੋਰ ਨੇ। ਬਾਕੀ ਇਹਨਾਂ ਨੇ ਇਹ ਦੱਸਿਆ ਵੀ ਉਹ ਸਾਰੇ ਦਾ ਸਾਰਾ ਪਿੰਡ ਹੀ ਇਹਨਾਂ ਦਾ ਉੱਥੇ ਹੀ ਕੰਮ ਕਰਦਾ ਜੀ। ਸਾਰਾ ਪਿੰਡ ਦਾ, ਹਰ ਪਿੰਡ ਦਾ ਇੱਕ ਮੈਂਬਰ ਇਹ ਕੰਮ ਕਰਦਾ ਹੈ।
ਇਹ ਗੈਂਗ ਦੀ ਏਜ ਗਰੁੱਪ?
ਕੀ ਹੈ ਇਹਨਾਂ ਦੇ ਜਿਹੜੇ?
ਇਹ ਜਿਹੜੇ ਅਸੀਂ ਫੜੇ ਨੇ ਸਾਰੇ ਦੇ ਸਾਰੇ, ਇਹਨਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਅਲਤਾਫ ਹੈ, ਉਹ ਬੀਟੈਕ NIT ਤੋਂ ਉਹਨੇ ਬੀਟੈਕ ਕੀਤੀ ਹੋਈ ਹੈ। ਜਿਹੜਾ ਹੈਗਾ ਆਪਣਾ ਮੁਹੰਮਦ ਵਾਜਿਦ, ਉਹ ਬੀਕਾਮ ਹੈ ਕੁਰੂਕਸ਼ੇਤਰ ਤੋਂ, ਆਪਣਾ ਨੂੰਹ ਜ਼ਿਲ੍ਹੇ ਤੋਂ ਹੀ, YMD college ਤੋਂ। ਅਤੇ ਇਹ ਟੈਕਨੀਕਲ ਮੁੰਡੇ ਨੇ। ਇਹ ਇਹਨਾਂ ਦੇ ਨਾਲ ਛੇੜਛਾੜ ਕਰਕੇ ਇਹਨਾਂ ਦੇ ਅੱਗੇ ਹੋਰ ਕਾਫੀ ਗੈਂਗ ਆਪਰੇਟ ਨੇ, ਜਾਂ ਐਵੇਂ ਇਹਨਾਂ ਨੂੰ ਕਾਰਡ ਲੈਂਡ ਕਰਦੇ ਨੇ ਵੀ ਉਹ ਕਾਰਡ 'ਚੋਂ ਪੈਸੇ ਕਢਵਾ ਕੇ ਅੱਧੇ ਪੈਸੇ ਉਹਨਾਂ ਨੂੰ ਦਿੰਦੇ ਨੇ ਠੱਗੀ ਮਾਰ ਕੇ, ਅੱਧੇ ਆਪ ਰੱਖ ਲੈਂਦੇ ਨੇ।
ਸਰ, ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਨੇ ਜਿਹੜੇ?
ਇਹਨਾਂ ਨੇ ਜਿਹੜੀ ਵਾਰਦਾਤ ਇਹਨਾਂ ਨੇ ਜੋ ਦੱਸਿਆ, ਇਹਨਾਂ ਨੇ ਆਪਣੇ ਪੰਜਾਬ ਦੇ ਵਿੱਚ ਲੁਧਿਆਣਾ, ਮੋਹਾਲੀ, ਅੰਮ੍ਰਿਤਸਰ ਅਤੇ ਵੈਸੇ ਜੋ ਅੰਤਰਰਾਜੀ ਆ, ਜੋ ਇੰਟਰ ਸਟੇਟਸ ਦੇਖੀਏ, ਸਟੇਟਸ ਦੇ ਵਿੱਚ ਇਹਨਾਂ ਨੇ ਗੋਆ ਦੇ ਵਿੱਚ, ਵੈਸਟ ਬੰਗਾਲ 'ਚ, ਮਹਾਰਾਸ਼ਟਰ ਦੇ ਵਿੱਚ, ਹਰਿਆਣਾ, ਯੂਪੀ 'ਚ।
ਤੇ ਆਪਣੀ ਪੁਲਿਸ ਜ਼ਿਲ੍ਹਾ Khanna ਦੇ ਕਿੱਦਾਂ ਟੱਚ ਚ ਆਏ, ਕਿੱਦਾਂ?
ਇਹ ਸਾਡੇ ਕੋਲ ਸੀਕਰੇਟ ਇਨਫੋਰਮੇਸ਼ਨ ਸੀ ਵੀ ਇਹ ਜਿਹੜੇ ਹੁਣ ATMs ਦੇ ਵਿੱਚੋਂ ਜਿਹੜੀ ਇਹ ਆਪਣੀ ਇਹ ਚੀਜ਼ ਕਰਨ ਜਿਹੜੇ ਜਾ ਰਹੇ ਨੇ, ਮੋਹਾਲੀ ਤੋਂ ਇਹ ਹੁਣ ਉਹ ਜਾ ਰਹੇ ਨੇ, ਆਪਣਾ ਲੁਧਿਆਣੇ ਜਾ ਰਹੇ ਨੇ ਇਹ ਆਪਣੀ ATM ਦੇ ਨਾਲ ਛੇੜਛਾੜ ਕਰਨ। ਅਤੇ ਉਦੋਂ ਇਹਨਾਂ ਨੂੰ ਅਸੀਂ ਵਿਦ ਇਹਨਾਂ ਦੇ ਜਿੰਨੇ ਕਾਰਡ ਸੀਗੇ, ਜਿਹੜਾ ਪਹਿਲਾ ਗੈਂਗ ਉਹਨਾਂ ਤੋਂ 13 ਕਾਰਡਸ ਅਤੇ ਇੱਕ ਕਾਰ ਬਲੈਨੋ, ਆਹ ਦੋ ਇੰਪਲੀਮੈਂਟਸ ਅਤੇ ਮਿਲੇ ਸੀਗੇ। ਹੁਣ ਇਹ 'ਚ ਦੂਸਰਾ ਗੈਂਗ ਆ ਜਾਂਦਾ ਜਿਹੜਾ 178 FIR ਦੇ ਵਿੱਚ ਹੈ। ਇਹਨਾਂ ਦਾ ਕੰਮ ਸਿਰਫ ਇੰਨਾ ਹੀ ਸੀਗਾ ਵੀ ਇਹ ਜਿਵੇਂ ਕਿਸੇ ਕੋਈ ਅਨਪੜ੍ਹ ਬੰਦਾ ਹੈ ਜਾਂ ਬਜ਼ੁਰਗ ਬੰਦਾ ਹੈ, ਉਹਦੀ ਹੈਲਪ ਕਰਨ ਦੇ ਬਹਾਨੇ ਇਹਨਾਂ ਨੇ ਆਹ ਸਕਿਮਿੰਗ ਮਸ਼ੀਨ ਸੀ ਇਹਨਾਂ ਦੇ ਕੋਲ, ਆਹ ਸਕਿਮਿੰਗ ਮਸ਼ੀਨ ਹੈ ਇਹਨਾਂ ਦੇ ਕੋਲ। ਇਹ ਸਕਿਮਿੰਗ ਮਸ਼ੀਨ ਦੇ ਨਾਲ ਉਹਦਾ ਡਾਟਾ ਕਾਪੀ ਕਰ ਲੈਂਦੇ ਸੀਗੇ ਜਾਂ ਪਿੰਨ ਦੇਖ ਲੈਂਦੇ ਸੀਗੇ, ਜਾਂ ਫਿਰ ਕਾਰਡ ਸੀਗੇ ਇਹਨਾਂ ਦੇ ਕੋਲ, ਜਿਹੜੇ ATM ਦੇ ਬਾਹਰ ਜਾਂਦੇ ਸੀ ਉਸ ATM ਦੇ ਇਹਨਾਂ ਦੇ ਕੋਲ ਕਾਰਡਸ ਹੁੰਦੇ ਸੀਗੇ, ਉਹ ਜਿੰਨੀ ਦੇਰ ਉਹਨਾਂ ਦਾ ਕਾਰਡ ਸਵਾਈਪ ਕਰਕੇ ਉਹ ਕਾਰਡ ਚੇਂਜ ਕਰਕੇ ਉਹ ਸੇਮ ਫੜਾ ਦਿੰਦੇ ਸੀ ਉਹਨਾਂ ਨੂੰ, ਦੂਜਾ ਕਾਰਡ ਫੜਾ ਦਿੰਦੇ ਸੀਗੇ ਅਤੇ ਉਹਦਾ ਪਿੰਨ ਵੀ ਲੈ ਲੈਂਦੇ ਸੀ, ਕਾਰਡ ਵੀ ਲੈ ਲੈਂਦੇ ਸੀ, ਬਾਅਦ 'ਚੋਂ ਪੈਸੇ ਕਢਵਾ ਲੈਂਦੇ ਸੀਗੇ। ਇਹਨਾਂ ਨੇ ਤਾਂ 25 ਤੋਂ 30 ਲੱਖ ਦੀ ਹੀ ਠੱਗੀ ਮਾਰੀ ਹੈ। ਜਿਹੜਾ ਮੇਨ ਦੂਸਰਾ ਗੈਂਗ ਸੀਗਾ, ਜਿਹੜਾ ATM ਨੂੰ ਬੰਦ ਕਰਕੇ ਉਹਨੂੰ ਸਵਿਚ ਔਨ ਕਰਕੇ ਕੰਪਲੇਂਟ ਪਾ ਕੇ ਕੰਮ ਕਰਦਾ ਹੈ, ਅਤੇ ਜਾਂ ਨਾਲੇ ਉਹਨਾਂ ਨੇ ਹੁਣ ਆਹ ਨਵਾਂ ਕੰਮ ਸ਼ੁਰੂ ਕੀਤਾ ਸੀਗਾ, ਇੱਕ ਅਲੱਗ ਤਰ੍ਹਾਂ ਦਾ ਇੰਪਲੀਮੈਂਟ ਬਣਾਇਆ ਸੀ, ਆਪਣਾ ਇਕਵਿਪਮੈਂਟ ਬਣਾਇਆ ਸੀਗਾ, ਜਿਹਦੇ ਨਾਲ ਉਹ ਹੁਣ ਪੈਸੇ ਕਢਵਾ ਰਹੇ ਸੀਗੇ।
ਤੇ ਟੋਟਲ ਕਿੰਨੇ ਬੰਦੇ ਜੀ ਅਰੈਸਟ ਹੋਏ ਤਿੰਨ ਹੀ ਤੁਸੀਂ?
ਟੋਟਲ ਆ ਜਿਹੜੇ ਦੋ ਗੈਂਗ ਹੈ, ਦੋ ਗੈਂਗ ਦੇ ਵਿੱਚ ਅਸੀਂ 7 ਬੰਦੇ ਅਰੈਸਟ ਕੀਤੇ ਨੇ, ਜਿਹਦੇ ਵਿੱਚੋਂ ਮੋਸਟਲੀ ਆਪਣਾ ਜਿਹੜਾ ਪਹਿਲਾ ਗੈਂਗ, ਜਿਹੜਾ ਇੱਕ ਗੈਂਗ ਹੈਗਾ ਜਿਹੜਾ ਛੇੜਛਾੜ ਕਰਦਾ ਅਤੇ ਜਿਨ੍ਹਾਂ ਨੇ ਆਹ ਨਵਾਂ ਇਕਵਿਪਮੈਂਟ ਯੂਜ਼ ਕੀਤਾ, ਇਹਦੇ ਤਾਂ ਸਾਰੇ ਦੇ ਸਾਰੇ ਬੰਦੇ ਹਰਿਆਣੇ ਦੇ ਨੇ ਅਤੇ ਉੱਥੋਂ ਦਾ ਇੱਕ ਪਿੰਡ ਵੀ ਤੁਹਾਨੂੰ ਦੱਸਤਾ, ਘਾਗੋਟ ਵਿਲੇਜ ਹੈ, ਉਹ ਸਾਰਾ ਸਾਰਾ ਪਿੰਡ ਹੀ ਇਹ ਕੰਮ ਕਰਦਾ ਹੈ।
ਸਰ, ਉਹ ਪੂਰੇ ਪਿੰਡ ਦੇ ਲੋਕਲ ਇਨਵੈਸਟੀਗੇਸ਼ਨ 'ਚ ਸ਼ਾਮਲ ਕੀਤਾ ਜੀ?
ਅਸੀਂ ਉਹਨਾਂ ਦੇ DGP ਸਾਹਿਬ ਨੂੰ ਇੱਕ ਲੈਟਰ ਆਪਣੇ DGP ਸਾਹਿਬ ਦੇ ਥਰੂ ਲਿਖਾਂਗੇ ਵੀ ਹਾਂ ਵੀ ਉਹਨਾਂ ਦੇ ਉੱਪਰ ਜਿਹੜਾ ਹੈਗਾ ਸ਼ਿਕੰਜਾ ਕੱਸਿਆ ਜਾਵੇ, ਕਿਉਂਕਿ ਉਹ ਉਹਨਾਂ ਦੇ ਨੋਟਿਸ ਦੇ ਵਿੱਚ ਪਹਿਲਾਂ ਵੀ ਹੈ। ਅਸੀਂ ਸਾਰੀ ਇਹਨਾਂ ਦੀ ਪੁੱਛਗਿੱਛ ਵੀ ਦੱਸਿਆ ਵੀ ਉਹਨਾਂ ਦੀ ਉੱਥੋਂ ਦੇ ਪਹਿਲਾਂ ਵੀ ਨੋਟਿਸ 'ਚ ਹੈਗਾ ਅਤੇ ਉਹਨਾਂ ਦੇ ਉੱਪਰ ਕਾਰਵਾਈ ਵੀ ਕਰ ਰਹੇ ਨੇ, ਅੱਗੇ ਸਖਤੀ ਵੀ ਕੀਤੀ ਹੈ, ਪਰ ਇਹ ਟੈਕਨੀਕਲ ਅਤੇ ਵਾਈਟ ਕਾਲਰ ਕ੍ਰਾਈਮ ਹੈ, ਇਹਦੇ ਲਈ ਬੜਾ ਜ਼ਿਆਦਾ ਸਰਵੇਲੈਂਸ ਦੀ ਲੋੜ ਪੈਂਦੀ ਹੈ।
Khanna ਤੋਂ ਨਰਪਿੰਦਰ ਸਿੰਘ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.